ਆਪਾਂ ਅਕਸਰ ਹੀ ਐਦਾਂ ਦੀਆਂ ਘਟਨਾਵਾਂ ਸੁਣਦੇ ਹਾਂ ਕਿ ਕਿਸੇ ਕੁੜੀ ਦੇ ਪਿਆਰ ਦੇ ਵਿੱਚ ਮੁੰਡੇ ਨੇ ਕੋਈ ਗਲਤ ਕਦਮ ਚੱਕ ਲਿੱਤਾ, ਕੁੜੀ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਜਾਂ ਫਿਰ ਕਿਸੇ ਮਾੜੀ ਘਟਨਾ ਨੂੰ ਅੰਜਾਮ ਦੇ ਦਿੱਤਾ ਜਾਂ ਕਿਸੇ ਕੁੜੀ ਦਾ ਕਤਲ ਕਰ ਦਿੱਤਾ। ਪਰ ਅੱਜ ਦੀ ਜੋ ਸੱਚੀ ਘਟਨਾ ਇਸ ਨਾਲੋਂ ਬੜੀ ਅਲੱਗ ਹੈ। ਇੱਦਾਂ ਦੀ ਸ਼ਾਇਦ ਘਟਨਾ ਤੁਸੀਂ ਕਦੇ ਨਹੀਂ ਸੁਣੀ ਹੋਊ। ਇੱਕ ਕੁੜੀ ਜਿਸ ਦਾ ਵਿਆਹ ਹੋ ਜਾਂਦਾ ਹੈ, ਵਿਆਹ ਤੋਂ ਬਾਅਦ ਲਗਭਗ ਤਿੰਨ ਮਹੀਨਿਆਂ ਬਾਅਦ ਉਸ ਉੱਪਰ ਹਮਲਾ ਕੀਤਾ ਜਾਂਦਾ ਹੈ, ਜਾਨਲੇਵਾ ਹਮਲਾ। ਤੇ ਜਦੋਂ ਫਿਰ ਇਸ ਹਮਲੇ ਦੇ ਪਿੱਛੇ ਕੀ ਕਾਰਨ ਸੀ, ਕਿਸ ਨੇ ਕੀਤਾ, ਲੋਕਾਂ ਨੂੰ ਪਤਾ ਲੱਗਦਾ ਹੈ, ਲੋਕਾਂ ਦੇ ਸਾਹਮਣੇ ਸੱਚਾਈ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਬਨਾਰਸ, ਬਨਾਰਸ ਦਾ ਥਾਣਾ ਚੋਲਾਪੁਰ, ਚੋਲਾਪੁਰ ਥਾਣੇ ਦੇ ਅਧੀਨ ਪੈਂਦਾ ਪਿੰਡ ਗੜਸਰਾ। ਗੱਲ ਹੈ ਉੱਨੀ ਅਗਸਤ ਦੋ ਹਜ਼ਾਰ ਚੌਵੀ ਦੀ। ਇਸ ਪਿੰਡ ਦਾ ਰਹਿਣ ਵਾਲਾ ਹਸਨ ਅੰਸਾਰੀ ਤੇ ਉਸ ਦਾ ਬੇਟਾ ਬਬਲੂ ਅੰਸਾਰੀ, ਜਿਸ ਦਾ ਵਿਆਹ ਤਕਰੀਬਨ ਤਿੰਨ ਮਹੀਨੇ ਪਹਿਲਾਂ ਹੋਇਆ ਸੀ। ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ ਅਚਾਨਕ ਬਬਲੂ ਅੰਸਾਰੀ ਦੇ ਘਰੋਂ ਚੀਕਾਂ ਦੀ ਆਵਾਜ਼ ਆਉਂਦੀ ਹੈ, ਰੌਲਾ ਪੈ ਜਾਂਦਾ ਹੈ ਤੇ ਲੋਕ ਭੱਜ ਕੇ ਬਬਲੂ ਅੰਸਾਰੀ ਦੇ ਘਰ ਵੱਲ ਜਾਂਦੇ ਆ। ਤਾਂ ਜਦੋਂ ਅੱਗੇ ਮੰਜ਼ਰ ਦੇਖਦੇ ਆ ਤਾਂ ਬੜਾ ਹੀ ਖਤਰਨਾਕ ਮੰਜ਼ਰ ਸੀ, ਕਿਉਂਕਿ ਜੋ ਬਬਲੂ ਅੰਸਾਰੀ ਦੀ ਘਰਵਾਲੀ ਸੀ, ਜਿਸ ਦਾ ਨਾਂ ਰੋਸ਼ਨ ਜਹਾਂ ਸੀ, ਉਹ ਖੂਨ ਨਾਲ ਲੱਥਪੱਥ ਹੋਈ ਪਈ ਸੀ। ਉਸ ਨੂੰ ਚੱਕਿਆ ਜਾਂਦਾ ਹੈ, ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ, ਫਿਰ ਉਸ ਨੂੰ ਵੱਡੇ ਹਸਪਤਾਲ ਵਿੱਚ ਰੈਫਰ ਕਰਵਾਇਆ ਜਾਂਦਾ ਹੈ ਤੇ ਇੱਧਰ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਲੋਕਾਂ ਨੇ ਇੱਕ ਕੁੜੀ ਜਿਸ ਦਾ ਨਾਂ ਮੋਨਾ ਸੀ, ਜੋ ਕਿ ਬਬਲੂ ਅੰਸਾਰੀ ਦੇ ਘਰ ਦੇ ਕੋਲ ਹੀ ਰਹਿੰਦੀ ਸੀ, ਉਹ ਲੋਕਾਂ ਨੇ ਦੇਖੀ ਬਬਲੂ ਅੰਸਾਰੀ ਦੇ ਘਰ ਵਿੱਚੋਂ ਨਿਕਲਦੀ ਤੇ ਉਸ ਦੇ ਹੱਥ ਵਿੱਚ ਚਾਕੂ ਵੀ ਸੀ। ਹੁਣ ਪੁਲਿਸ ਪੁੱਛਗਿੱਛ ਕਰਦੀ ਹੈ, ਛਾਣਬੀਣ ਕਰਦੀ ਹੈ ਤੇ ਜੋ ਮੋਨਾ ਸੀ ਉਸ ਦੀ ਤਲਾਸ਼ ਕਰਦੀ ਹੈ। ਆਖਰ ਮੋਨਾ ਪੁਲਿਸ ਦੇ ਹੱਥ ਲੱਗ ਜਾਂਦੀ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਰ ਸਾਰਾ ਕੀ ਮਾਮਲਾ ਸੀ। ਤਾਂ ਜੋ ਉਹ ਕਹਾਣੀ ਦੱਸਦੀ ਹੈ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਕਿਵੇਂ ਹੋ ਸਕਦਾ ਹੈ। ਉਹ ਦੱਸਦੀ ਹੈ ਕਿ ਜੋ ਬਬਲੂ ਅੰਸਾਰੀ ਹੈ ਉਹ ਮੁਸਲਿਮ ਧਰਮ ਦੇ ਨਾਲ ਸੰਬੰਧਿਤ ਰੱਖਦਾ ਹੈ ਤੇ ਮੈਂ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੀ ਹਾਂ। ਸਾਡਾ ਲਗਭਗ ਚਾਰ ਸਾਲ ਪਹਿਲਾਂ ਅਫੇਅਰ ਹੋ ਗਿਆ।
ਤੇ ਅਸੀਂ ਇੱਕ ਦੂਜੇ ਦੇ ਨਾਲ ਮਿਲਦੇ ਵੀ ਸੀ, ਪਰ ਸਾਡੇ ਧਰਮ ਅਲੱਗ ਹੋਣ ਦੇ ਕਾਰਨ ਇੱਕ ਦੂਜੇ ਨਾਲ ਸਾਡਾ ਵਿਆਹ ਕਰਾਉਣਾ ਸੰਭਵ ਨਹੀਂ ਸੀ। ਜਦੋਂ ਮੈਂ ਬਬਲੂ ਨੂੰ ਇਹ ਗੱਲ ਕਹਿੰਦੀ ਤਾਂ ਬਬਲੂ ਕਹਿੰਦਾ ਕਿ ਆਪਣਾ ਧਰਮ ਇੱਕ ਨਹੀਂ, ਜੇ ਆਪਾਂ ਵਿਆਹ ਕਰਵਾ ਲਿਆ ਤਾਂ ਬਹੁਤ ਵੱਡਾ ਬਵਾਲ ਹੋ ਜਾਏਗਾ। ਇਸ ਲਈ ਮੈਂ ਬਬਲੂ ਨੂੰ ਕਿਹਾ ਕਿ ਵਿਆਹ ਤੂੰ ਵੀ ਨਾ ਕਰਵਾਈ ਤੇ ਵਿਆਹ ਮੈਂ ਵੀ ਨਹੀਂ ਕਰਵਾਉਂਦੀ, ਆਪਾਂ ਸਾਰੀ ਉਮਰ ਐਦਾਂ ਹੀ ਰਹਾਂਗੇ। ਪਰ ਜਦੋਂ ਇਹ ਗੱਲ ਬਬਲੂ ਦੇ ਘਰਦਿਆਂ ਨੂੰ ਪਤਾ ਲੱਗਦੀ ਹੈ ਕਿ ਬਬਲੂ ਦਾ ਗਮਾਂਡ ਦੇ ਵਿੱਚ ਰਹਿੰਦੀ ਹੀ ਇੱਕ ਕੁੜੀ ਜਿਸ ਦਾ ਨਾਂ ਮੋਨਾ, ਉਸ ਦੇ ਨਾਲ ਅਫੇਅਰ ਹੈ, ਤਾਂ ਉਹ ਚਿੰਤਤ ਹੋ ਜਾਂਦੇ ਨੇ। ਉਹ ਸੋਚਦੇ ਨੇ ਕਿ ਬਬਲੂ ਦਾ ਵਿਆਹ ਕਰ ਦਿੱਤਾ ਜਾਵੇ, ਜਿਸ ਦੇ ਨਾਲ ਉਹ ਇਸ ਕੁੜੀ ਨੂੰ ਭੁੱਲ ਜਾਏਗਾ। ਹੁਣ ਬਬਲੂ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ, ਪਰ ਜੋ ਬਬਲੂ ਹੁੰਦਾ ਹੈ ਉਹ ਮੋਨਾ ਨੂੰ ਸਮਝਾਉਂਦਾ ਹੈ। ਮੋਨਾ ਨੂੰ ਵੀ ਜਦੋਂ ਪਤਾ ਲੱਗਦਾ ਹੈ ਕਿ ਬਬਲੂ ਦਾ ਵਿਆਹ ਗਾ ਤਾਂ ਉਹ ਰੌਲਾ ਪਾਉਂਦੀ ਹੈ, ਗੁੱਸੇ ਹੁੰਦੀ ਹੈ, ਪਰ ਬਬਲੂ ਉਸ ਨੂੰ ਸਮਝਾਉਂਦਾ ਹੈ। ਮੋਨਾ ਸਮਝ ਵੀ ਜਾਂਦੀ ਹੈ। ਤਾਂ ਲਗਭਗ ਤਿੰਨ ਮਹੀਨੇ ਪਹਿਲਾਂ ਬਬਲੂ ਦਾ ਵਿਆਹ ਹੁੰਦਾ ਹੈ ਚੋਲੇਪੁਰ ਦੀ ਰਹਿਣ ਵਾਲੀ ਰੌਸ਼ਨ ਜਹਾਂ ਦੇ ਨਾਲ। ਇਹਨਾਂ ਦੀ ਜ਼ਿੰਦਗੀ ਚੰਗੀ ਚੱਲ ਰਹੀ ਸੀ, ਪਰ ਜੋ ਮੋਨਾ ਸੀ ਉਹ ਵੀ ਇਹਨਾਂ ਦੇ ਘਰ ਆਉਂਦੀ ਜਾਂਦੀ ਸੀ। ਜੋ ਰੌਸ਼ਨ ਜਹਾਂ ਹੁੰਦੀ ਹੈ ਉਸ ਨੂੰ ਕੁਝ ਸ਼ੱਕ ਹੁੰਦਾ ਹੈ ਮੋਨਾ ਦੇ ਉੱਪਰ ਵੀ ਸ਼ਾਇਦ ਇਹਨਾਂ ਵਿੱਚ ਕੋਈ ਸਬੰਧ ਹੈ, ਤੇ ਉਸ ਨੂੰ ਇਸ ਗੱਲ ਦਾ ਪਤਾ ਵੀ ਲੱਗਦਾ ਹੈ। ਪਰ ਜੋ ਮੋਨਾ ਸੀ ਉਹ ਵੀ ਹੁਣ ਇਹ ਗੱਲ ਸਹਿਣ ਨਹੀਂ ਕਰਦੀ ਕਿ ਜੋ ਬਬਲੂ ਆ ਉਹ ਕਿਸੇ ਔਰਤ ਦੇ ਨਾਲ, ਕਿਸੇ ਹੋਰ ਕੁੜੀ ਦੇ ਨਾਲ ਕੋਈ ਸਬੰਧ ਰੱਖੇ। ਉਹ ਬਬਲੂ ਨੂੰ ਕਹਿੰਦੀ ਕਿ ਤੂੰ ਉਸ ਨਾਲ ਸਬੰਧ ਨਾ ਬਣਾ, ਤੂੰ ਉਸ ਤੋਂ ਦੂਰ ਰਹਿ। ਇੱਧਰ ਜੋ ਰੌਸ਼ਨ ਜਹਾਂ ਹੁੰਦੀ ਆ ਉਹ ਵੀ ਮੋਨਾ ਦੇ ਉੱਤੇ ਇਤਰਾਜ਼ ਜ਼ਾਹਿਰ ਕਰਦੀ ਹੈ ਕਿ ਉਹ ਘਰ ਕਿਉਂ ਆਉਂਦੀ ਹੈ। ਜਾਣੀ ਐਦਾਂ ਦੀਆਂ ਗੱਲਾਂ ਇਹਨਾਂ ਦੇ ਵਿੱਚ ਚੱਲਦੀਆਂ ਹੁੰਦੀਆਂ ਨੇ। ਹੁਣ ਇਹ ਤਕਰਾਰਬਾਜ਼ੀ, ਇਹ ਗੱਲਬਾਤ, ਇਹ ਝਗੜਾ ਵੱਧ ਜਾਂਦਾ ਗਾ। ਤਾਂ ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ ਮੋਨਾ ਆਪਣੇ ਹੱਥ ਦੇ ਵਿੱਚ ਚਾਕੂ ਫੜ ਕੇ ਬਬਲੂ ਅੰਸਾਰੀ ਦੇ ਘਰ ਆਉਂਦੀ ਹੈ ਤੇ ਇਸ ਦੀ ਘਰ ਵਾਲੀ ਰੌਸ਼ਨ ਜਹਾਂ ਘਰ ਦੇ ਵਿੱਚ ਹੁੰਦੀ ਹੈ ਤੇ ਇਸ ਨੂੰ ਸਾਈਡ ਤੇ ਲਿਜਾ ਕੇ ਇਸ ਉੱਪਰ ਚਾਕੂਆਂ ਦੇ ਨਾਲ ਹਮਲਾ ਕਰ ਦਿੰਦੀ ਹੈ ਤੇ ਜਗ੍ਹਾ ਜਗ੍ਹਾ ਤੇ ਚਾਕੂਆਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਹਸਨ ਜਹਾਂ ਇਸ ਨਾਲ ਹੱਥੋਂ ਪਾਈ ਹੋ ਜਾਂਦੀ ਹੈ ਤੇ ਚਾਕੂ ਡਿੱਗ ਪੈਂਦਾ। ਚਾਕੂ ਡਿੱਗਣ ਤੋਂ ਬਾਅਦ ਮੋਨਾ ਜੋ ਹੁੰਦੀ ਹੈ ਉਹ ਹਸਨ ਜਹਾਂ ਦਾ ਗਲ ਘੁੱਟਣ ਦੀ ਕੋਸ਼ਿਸ਼ ਕਰਦੀ ਹੈ। ਰੌਲਾ ਪੈ ਜਾਂਦਾ, ਚੀਕਾਂ ਰੌਲੀ ਪੈ ਜਾਂਦੀ ਹੈ, ਤਾਂ ਲੋਕ ਭੱਜ ਕੇ ਜਦ ਬਬਲੂ ਅੰਸਾਰੀ ਦੇ ਘਰ ਵੱਲ ਆਉਂਦੇ ਨੇ ਤਾਂ ਜੋ ਮੋਨਾ ਹੁੰਦੀ ਹੈ ਉਹ ਚਾਕੂ ਲੈ ਕੇ ਘਰੋਂ ਭੱਜ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਰੌਸ਼ਨ ਜਹਾਂ ਸੀ ਉਸ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਹੁਣ ਪੁਲਿਸ ਨੇ ਮੋਨਾ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਉੱਪਰ ਕੇਸ ਦਰਜ ਕਰਕੇ ਇਸ ਨੂੰ ਜੇਲ੍ਹ ਭੇਜ ਦਿੱਤਾ। ਉਧਰ ਜੋ ਮੋਨਾ ਦੀ ਮਾਂ ਹੁੰਦੀ ਆ, ਉਸ ਵੱਲੋਂ ਬਬਲੂ ਅੰਸਾਰੀ ਉੱਪਰ ਵੀ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਕਿ ਇਸ ਨੇ ਮੇਰੀ ਕੁੜੀ ਦੇ ਨਾਲ ਬਲਾਤਕਾਰ ਕੀਤਾ, ਮੇਰੀ ਕੁੜੀ ਦੇ ਨਾਲ ਗਲਤ ਕੀਤਾ। ਤੇ ਪੁਲਿਸ ਹੁਣ ਜੋ ਬਬਲੂ ਅੰਸਾਰੀ ਹੁੰਦਾ ਉਸ ਨੂੰ ਵੀ ਗ੍ਰਿਫਤਾਰ ਕਰਦੀ ਹੈ ਤੇ ਉਸ ਨੂੰ ਵੀ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਨੇ, ਜ਼ਿਆਦਾਤਰ ਆਪਾਂ ਇਹ ਗੱਲ ਮੁੰਡਿਆਂ ਬਾਰੇ ਸੁਣਦੇ ਹਾਂ, ਪਰ ਇੱਕ ਕੁੜੀ ਨੇ ਜੋ ਆਪਣਾ ਪ੍ਰੇਮੀ ਸੀ ਉਸ ਦੀ ਘਰਵਾਲੀ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ, ਕਿਉਂਕਿ ਉਸ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ ਕਿ ਉਸ ਦੇ ਪ੍ਰੇਮੀ ਦਾ ਵਿਆਹ ਕਿਸੇ ਹੋਰ ਨਾਲ ਹੋ ਗਿਆ। ਪਹਿਲਾਂ ਸ਼ਾਇਦ ਉਸ ਨੂੰ ਲੱਗਦਾ ਸੀ ਕਿ ਮੈਂ ਇਹ ਗੱਲ ਸਹਾਰ ਜਾਵਾਂਗੀ, ਪਰ ਜਦੋਂ ਉਸ ਦਾ ਵਿਆਹ ਦੂਸਰੀ ਕੁੜੀ ਦੇ ਨਾਲ ਹੋ ਗਿਆ, ਪ੍ਰੇਮਿਕਾ ਸੀ, ਉਸ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ ਤੇ ਉਸ ਨੇ ਫਿਰ ਆਪਣੇ ਪ੍ਰੇਮੀ ਦੀ ਘਰਵਾਲੀ ਉੱਤੇ ਚਾਕੂਆਂ ਦੇ ਨਾਲ ਹਮਲਾ ਕਰ ਦਿੱਤਾ। ਇਸ ਦੇ ਨਾਲ ਉਸ ਨੇ ਆਪਣੀ ਜ਼ਿੰਦਗੀ ਵੀ ਖਰਾਬ ਕੀਤੀ, ਕਿਉਂਕਿ ਉਸ ਨੂੰ ਪੁਲਿਸ ਨੇ ਜੇਲ੍ਹ ਭੇਜ ਦਿੱਤਾ, ਕੇਸ ਦਰਜ ਹੋ ਗਿਆ ਤੇ ਨਾਲ-ਨਾਲ ਉਸ ਨੇ ਆਪਣੇ ਪ੍ਰੇਮੀ ਦੀ ਜ਼ਿੰਦਗੀ ਵੀ ਖਰਾਬ ਕਰ ਦਿੱਤੀ, ਕਿਉਂਕਿ ਉਸ ਉੱਪਰ ਵੀ ਉਹ ਕੁੜੀ ਦੀ ਮਾਂ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਕਿ ਇਸ ਨੇ ਮੇਰੀ ਕੁੜੀ ਨਾਲ ਬਲਾਤਕਾਰ ਕੀਤਾ, ਇਸ ਨੇ ਮੇਰੀ ਕੁੜੀ ਦੇ ਨਾਲ ਗਲਤ ਕੀਤਾ। ਜਾਣੀ ਦੋਨਾਂ ਦੀ ਜ਼ਿੰਦਗੀ ਹੀ ਖਰਾਬ ਹੋ ਗਈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜੋ ਘਟਨਾ ਉਹਨਾਂ ਦਾ ਪਿੱਛਾ ਨਹੀਂ ਛੱਡੇਗੀ, ਭਾਵੇਂ ਉਹਨਾਂ ਦਾ ਰਾਜੀ ਬੰਦਾ ਹੋ ਜਾਵੇ, ਉਹ ਜੇਲ੍ਹ ਵਿੱਚੋਂ ਬਾਹਰ ਆ ਜਾਣ, ਪਰ ਇਹ ਜੋ ਦਾਗ ਹੈ ਇਹ ਸਾਰੀ ਉਮਰ ਉਹਨਾਂ ਦੇ ਸਿਰ ਉੱਪਰ ਹਮੇਸ਼ਾ ਲੱਗਿਆ ਰਹੂਗਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।